ਹੈਗੇ ਆ ਜੀ।
ਪਰਮਜੀਤ ਮੇਰਾ ਨਾਂ ਹੈ ਤੇ ਪਿੰਡ ਕਮਾਲੇ ਵਾਲਾ ਹੈ। ਤੇ ਇਹ ਜਦੋਂ ਕਮਰਾ ਡਿੱਗਿਆ ਨਾ ਸਾਡਾ, ਸਾਥੋਂ ਕੋਈ ਸਮਾਨ ਨਹੀਂ ਅੰਦਰੋਂ ਕੱਢਿਆ ਗਿਆ। ਸਮਾਨ ਵਿੱਚ ਫਰਿੱਜ ਵੀ ਟੁੱਟ ਗਈ ਏ, ਮਸ਼ੀਨ ਵੀ ਵੱਡੀ ਟੁੱਟ ਗਈ ਏ। ਮੇਰੇ ਕੋਲ ਮਸ਼ੀਨ ਕੱਪੜੇ ਧੋਣ ਵਾਲੀ ਸੀ, ਉਹ ਵੀ ਟੁੱਟ ਗਈ। ਸਮਾਨ ਵੀ ਟੁੱਟ ਗਿਆ ਤੇ ਆਪ ਮਸੇ ਬਚੇ ਆਂ, ਭੱਜ ਕੇ ਨਿਕਲੇ, ਮਾਂ ਪੁੱਤਰ ਹੈਗੇ ਸੀ ਉਹ ਮੌਕੇ ਤੇ।
ਤੇ ਇਹ ਹੋਇਆ ਕਿਸ ਦਿਨ ਤੇ ਕਿੱਦਾਂ ਪਾਣੀ ਜਾਂ ਕਿੱਦਾਂ ਮੀਂਹ ਨਾਲ ਹੋਇਆ ਕਿੱਦਾਂ?
ਇਹ ਇਹ ਮੀਂਹ ਨਾਲ ਤੇ ਕੁਛ ਪਾਣੀ ਨਾਲੇ। ਪਾਣੀ ਜਦੋਂ ਆਉਂਦਾ ਨਾ ਥੱਲੋਂ ਦੀ, ਤੇ ਉਦੋਂ ਫਿਰ ਕੱਚੇ ਕਮਰਿਆਂ ਨੂੰ ਸਲਾਬ ਚੜ ਜਾਂਦੀ ਹੈ, ਫਿਰ ਥੱਲੇ ਡਿੱਗ ਜਾਂਦੇ।
ਤੇ ਕਿਸ ਟਾਈਮ ਜਦੋਂ ਕਮਰਾ ਢਹਿ ਰਿਹਾ ਸੀ ਜਾਂ ਡਿੱਗਾ ਸੀ ਤੁਸੀਂ
ਇਹ ਦਿਨ ਦੇ ਚਾਰ ਵਜੇ, ਅਹ ਤੜਕੇ ਚਾਰ ਵਜੇ ਡਿੱਗਿਆ।
ਤੁਸੀਂ ਅੰਦਰ ਸੀ?
ਹਾਂ, ਅਸੀਂ ਅੰਦਰ ਸੀਗੇ, ਭੱਜ ਕੇ ਨਿਕਲੇ ਮਾਂ ਪੁੱਤਰ।
ਤਾਂ ਹੁਣ ਅ, ਜਿਹੜਾ ਕੋਈ ਪ੍ਰਸ਼ਾਸਨ ਦੇ ਵੱਲੋਂ ਕੋਈ ਮਦਦ ਆਈ ਹੋਵੇ ਤੁਹਾਨੂੰ ਇੱਥੇ? ਕਿੰਨੇ ਦਿਨ ਪਹਿਲਾਂ ਟੁੱਟਾ ਸੀਗਾ?
ਅਜੇ ਅਜੇ ਹੁਣ ਤਾਂ ਕੁਛ ਨਹੀਂ ਆਈ, ਹੁਣ ਤਾਂ ਸਾਡਾ ਪੁੱਤਰ ਹੀ ਕਰੇਗਾ ਜੋ ਕਰੇਗਾ, ਇਹੀ ਕਰਕੇ ਜਾਏਗਾ।
ਕੌਣ ਹੈ ਕੌਣ ਹੈ ਜੀ ਉਹ?
ਇਹਦਾ ਮੈਨੂੰ ਨਾਂ ਦੱਸੋ, ਮੈਨੂੰ ਨਾਂ ਨਹੀਂ ਯਾਦ। ਸੋਨੂ ਸਿੰਘ।
ਅੱਛਾ, ਉਹ ਤੁਹਾਡੇ ਘਰੇ ਆਏ ਸੀਗੇ ਜੀ ਅੱਜ?
ਹਾਂਜੀ, ਉਹ ਆਏ ਸੀਗੇ, ਉਹ ਸਾਡੀ ਮਦਦ ਕਰਨਗੇ। ਇੱਕ ਸਾਡੀ ਗੁੜੀਆ ਸਮਝੋ, ਧੀ ਸਮਝੋ, ਉਹ ਸਾਡੇ ਉਹ ਨਾਲ ਆਈ ਹੈ।
ਤੇ ਇਹ ਮਤਲਬ ਜਦੋਂ ਕਿੰਨੇ ਦਿਨ ਹੋ ਗਏ ਜੀ ਘਰ ਡਿੱਗੇ ਨੂੰ, ਕਮਰੇ ਨੂੰ?
ਅੱਜ ਤੀਜਾ ਦਿਨ ਹੈ।
ਤੀਜਾ ਦਿਨ ਹੋ ਗਿਆ।
ਹਾਂ।